ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਤੇ ਮੀਤ ਪ੍ਰਧਾਨ ਸੰਜੀਵ ਤਲਵਾੜ ਨੇ ਠੰਡਲ ਨੂੰ ਜਿਤਾਉਣ ਦੇ ਲਈ ਕੰਬਾਨ ਸੰਭਾਲੀ ਹੈ, ਜਿੱਥੇ ਉਹਨਾਂ ਨੇ ANB ਨਿਊਜ਼ ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਭਾਜਪਾ ਨੂੰ ਖਰੀਆਂ ਖਰੀਆਂ ਸੁਣਾਈਆਂ ਤੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਭਾਜਪਾ ਦਾ ਕੋਈ ਵਜੂਦ ਨਹੀਂ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਤੋਂ ਆਪਣੇ ਉਮੀਦਵਾਰ ਸੋਹਣ ਸਿੰਘ ਠੰਡਲ ਨੂੰ ਵੱਡੀ ਲੀਡ ਦੇ ਕੇ ਜਿਤਾ ਕੇ ਸੰਸਦ ਦੇ ਵਿੱਚ ਭੇਜਣਗੇ।
ਨਿਊਜ਼ ਚੈਨਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਲੋਕ ਸਭਾ ਚੋਣਾਂ ਨੇ ਜਿਹੜੀਆਂ, ਮਾਹੌਲ ਉਹਨਾਂ ਦਾ ਗਰਮਾਇਆ ਹੋਇਆ। ਅਸੀਂ ਪੰਜਾਬ ਦੇ ਹੁਸ਼ਿਆਰਪੁਰ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸੋਹਣ ਸਿੰਘ ਠੰਡਲ ਜੋ ਕਿ ਅਕਾਲੀ ਦਲ ਦੇ ਉਮੀਦਵਾਰ ਨੇ ਤੇ ਉਹਨਾਂ ਦੀਆਂ ਜਿਹੜੀਆਂ ਚੋਣ ਰੈਲੀਆਂ ਨੇ ਵੱਖ-ਵੱਖ ਥਾਵਾਂ ਤੇ ਹੋ ਰਹੀਆਂ ਨੇ, ਤੇ ਉਹਨਾਂ ਦਾ ਜਾਇਜ਼ਾ ਲੈਣ ਦੇ ਲਈ ANB ਨਿਊਜ਼ ਦੀ ਟੀਮ ਹੁਸ਼ਿਆਰਪੁਰ ਪਹੁੰਚ ਚੁੱਕੀ ਹੈ ਤੇ ਸਾਡੇ ਨਾਲ ਹੁਣ ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੰਜੀਵ ਤਲਵਾੜ ਜੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੁਸ਼ਿਆਰਪੁਰ ਹਲਕੇ ਦੇ ਲੋਕ ਨੇ ਜਿਹੜੇ ਕੀ ਚਾਹੁੰਦੇ ਨੇ, ਕਿੱਦਾਂ ਦਾ ਵਿਕਾਸ ਉਰੇ ਹੋਇਆ ਤੇ ਸੋਹਣ ਸਿੰਘ ਠੰਡਲ ਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਜਿਹੜਾ ਹੁਸ਼ਿਆਰਪੁਰ ਹਲਕੇ ਦੇ ਲੋਕ ਦੇ ਰਹੇ ਨੇ। ਤਲਵਾੜ ਸਾਹਿਬ, ਸਵਾਗਤ ਹੈ ਤੁਹਾਡਾ ANB news.
Thank you ਜੀ। ਜਿਹੜਾ ਤੁਹਾਡਾ ਸਵਾਲ ਸੀ ਕਿ ਹੰਗਾਰਾ ਕਿੱਦਾਂ ਦਾ, ਲੋਕੀ ਕੀ ਚਾਹੁੰਦੇ ਨੇ, ਮੈਂ ਜਿਹੜਾ ਹੁਣ ਤੱਕ ਦਾ ਚੁਣਾਵ ਦੇਖਿਆ, ਇਹਨਾਂ ਚੁਣਾਵਾਂ ਦੇ ਵਿੱਚ ਹੁਸ਼ਿਆਰਪੁਰ 'ਚ ਖਾਸ ਕਰਕੇ ਔਰ ਪੰਜਾਬ 'ਚ ਵੀ ਆ, ਸਭ ਤੋਂ ਵੱਡਾ ਜਿਹੜਾ ਮੁੱਦਾ ਇਸ ਵੇਲੇ ਮੈਂ ਦੇਖ ਰਿਹਾ ਉਹ ਹੈ ਦਲ ਬਦਲੂਆਂ ਦਾ, ਜਿਹੜਾ ਕੋਈ ਸਵੇਰੇ ਕਿਸ ਪਾਰਟੀ 'ਚ ਹੁੰਦਾ ਤੇ ਸ਼ਾਮ ਨੂੰ ਕਿਸੇ ਪਾਰਟੀ 'ਚ ਹੁੰਦਾ। ਔਰ ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸ਼ਫਲਿੰਗ ਹੋਈ ਆ ਕਾਂਗਰਸ ਦੀ ਕਾਂ- ਆਮ ਆਦਮੀ 'ਚ ਕਾਂ- ਉਹਦੀ ਉਹਦੇ 'ਚ ਉਹ ਲੋਕਾਂ ਨੂੰ ਸਮਝ ਤੋਂ ਪਰੇ ਆ। ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਡਾਕਟਰ ਰਾਜਕੁਮਾਰ, ਦੋ ਦਿਨ ਪਹਿਲਾਂ ਵਿਧਾਨ ਸਭਾ ਦੇ ਅੰਦਰ ਕਾਂਗਰਸ ਵੱਲੋਂ ਇੱਕ ਸਿਰ ਤੇ ਕਰਜ਼ਿਆਂ ਦੀ ਪੰਡ ਚੱਕ ਕੇ ਆਮ ਆਦਮੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ ਔਰ ਦੋ ਦਿਨ ਬਾਅਦ ਜਿਹੜਾ ਆ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਜਿੱਥੋਂ ਸਾਫ਼ ਦਿਖਾਈ ਦਿੰਦਾ ਸੀ ਕਿ ਉਹਨਾਂ ਦੇ ਉੱਪਰ ਕੋਈ ਮਾਨਸਿਕ ਜਾਂ ਫਾਈਨੈਂਸ਼ੀਅਲੀ ਕੋਈ ਦਬਾਅ ਡ- ਪਾਇਆ ਜਾ ਰਿਹਾ, ਜਿਹਦੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਆਮ ਅਗਰੈਸਿਵ ਰੂਪ ਸੀ ਕਾਂਗਰਸ ਵੇਲੇ ਉਹ ਛੱਡ ਦਿੱਤਾ। ਦੂਜੇ ਬੰਨੇ ਦੇਖ ਲਈਏ ਤਾਂ ਜਿਹੜੀ ਅ, ਕਾਂਗਰਸ ਤੋਂ ਕੈਂਡੀਡੇਟ ਹੈ ਜਾਮਨੀ ਗੋਮਰ, ਉਹ ਪਿਛਲਾ ਜਿਹੜਾ ਇਲੈਕਸ਼ਨ ਸੀਗਾ ਦੋ ਜਿਹੜਾ ਹੋਇਆ ਸੀ, ਉਹ ਆਮ ਆਦਮੀ ਪਾਰਟੀ ਤੋਂ ਲੜੀ ਸੀ। ਇਸ ਕਰਕੇ ਇਹ ਇੱਕ ਬੜਾ ਵੱਡਾ ਮੁੱਦਾ ਹੈ। ਦੂਸਰਾ, ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਰਕੇ ਵੀ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਜ਼ਤ ਮਾਨ ਤੇ ਸਨਮਾਨ ਮਿਲ ਰਿਹਾ। ਅਰਸਾ ਲੰਬੇ ਸਮੇਂ ਤੋਂ ਬਾਅਦ, ਲਗਭਗ ਪੈਂਤੀ ਤੀਹ ਸਾਲ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਅ, ਅਕਾਲੀ ਦਲ ਹੈ ਉਹ ਇੰਡੀਪੈਂਡੈਂਟ ਜਿਹੜੀ ਚੁਣਾਵ ਲੜਨ ਜਾ ਰਹੀ ਹੈ। ਪਹਿਲਾਂ ਸਾਡਾ ਸਮਝੌਤਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਲੇਕਿਨ ਅਸੀਂ ਪੰਜਾਬ ਦੇ ਹਿੱਤ ਦੇ ਕੁਝ ਐਸੇ ਫੈਸਲੇ ਸੀ ਜਿਹਦੇ ਕਰਕੇ ਸਾਡਾ ਸਮਝੌਤਾ ਟੁੱਟ ਗਿਆ ਔਰ ਇਸ ਕਰਕੇ ਜਿਹੜੀ ਪੰਜਾਬ ਦੀ ਜਨਤਾ ਆ ਪੰਜਾਬੀਅਤ ਲਈ, ਪੰਜਾਬ ਦੇ ਲਈ ਸ਼੍ਰੋਮਣੀ ਅਕਾਲੀ ਦੇ ਨਾਲ ਵੱਧ ਚੜ੍ਹ ਕੇ ਜਿਹੜੀ ਸਾਥ ਦੇ ਰਹੀ ਆ ਔਰ ਹੁਸ਼ਿਆਰਪੁਰ ਜਿਹੜੀ ਆ ਆਪਣਾ ਲੋਕ ਸਭਾ, ਇਹ ਵੀ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ।
ਠੀਕ ਹੈ, ਜਿਵੇਂ ਤੁਸੀਂ ਸਰ ਗੱਲ ਕੀਤੀ ਹੈ ਦਲ ਬਦਲੂਆਂ ਦੀ, ਤਾਂ ਭਾਜਪਾ ਦੇ ਵਿੱਚ ਵੱਡੇ ਲੀਡਰ ਸ਼ਾਮਲ ਹੋ ਗਏ ਜਿਹੜੇ ਕਾਂਗਰਸ ਦੇ ਥੰਮ ਸੀ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਵਰਗੇ ਵੱਡੇ ਲੀਡਰ ਆ ਗਏ ਨੇ। ਕੀ ਲੱਗਦਾ ਵੀ ਈਡੀ ਦਾ ਡਰ, ਸੀਬੀਆਈ ਦਾ ਡਰ ਜਾਂ ਫਿਰ ਭਾਜਪਾ ਨੂੰ ਉਹ ਮੰਨੀ ਫਿਰਦੇ ਨੇ ਵੀ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਲਗਾ ਰਹੇ ਨੇ ਵੀ ਭਾਜਪਾ ਦਾ ਹੀ ਰਾਜ ਰਹੂਗਾ?
ਦੇਖੋ, ਮੈਂ ਤਾਂ ਇਹ ਗੱਲ ਸਮਝਦਾ ਕਿ ਇਹ ਜਿਹੜੀ ਇੱਕ ਨਿਰਾਸ਼ਾ ਹੈ ਬਹੁਤ ਵੱਡੀ ਲੀਡਰਸ਼ਿਪ ਦੇ ਅੰਦਰ, ਖਾਸ ਕਰਕੇ ਜੇ ਵੱਡੇ ਲੀਡਰ ਜਿਹੜੇ ਆਮ ਭਾਜਪਾ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਮੈਂ ਭਾਜ ਉਹਨਾਂ ਦੀ ਗਲਤ ਜਿਹੜੀ ਕਮੀ ਆ ਮੈਂ ਘੱਟ ਕੱਢਦਾ, ਲੇਕਿਨ ਮੈਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੀ ਕਮੀ ਜਿਹੜੀ ਆ ਬਹੁਤ ਜ਼ਿਆਦਾ ਕੱਢਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਆ ਜਿਹਨੂੰ ਮੰਨਿਆ ਜਾਂਦਾ ਸੀ ਕਿ ਕੈਡਰ ਬੇਸ ਪਾਰਟੀ ਹੈ ਔਰ ਇਹ ਇੱਕ ਸੰਵਿਧਾਨਿਕ ਦੇ ਅਨੁਸਾਰ ਹੀ ਕੰਮ ਕਰਦੀ ਆ, ਆਦਰਸ਼ਾਂ ਦੇ ਅਨੁਸਾਰ ਹੀ ਕੰਮ ਕਰਦੀ ਆ, ਪਰ ਜਿੰਨੇ ਵੀ ਉਹਨਾਂ ਦੇ ਸੰਵਿਧਾਨ ਲਿਖਿਆ ਹੋਇਆ ਸੀ ਉਹਨੇ ਤਾਰ-ਤਾਰ ਕਰਕੇ ਰੱਖਤਾ। ਇੱਥੋਂ ਤੱਕ ਵੀ ਹੋਇਆ ਕਿ ਬੰਦਾ ਟਿਕਟ ਪਹਿਲਾਂ ਦਿੱਤੀ ਜਾਂਦੀ ਰਹੀ ਔਰ ਉਹਨੂੰ ਮੈਂਬਰ ਬਾਅਦ ਚ ਬਣਾਇਆ ਜਾਂਦਾ ਰਿਹਾ। ਦੂਜੀ ਗੱਲ, ਤੁਸੀਂ ਈਡੀ ਦਾ ਡਰ ਰਿਹਾ, ਹੋ ਸਕਦਾ ਇਹ ਵੀ ਡਰ ਹੋਵੇ, ਲੇਕਿਨ ਇੱਕ ਗੱਲ ਹੋਰ ਦੇਖਣ ਵਾਲੀ ਆ, ਤੁਸੀਂ ਅਕਸਰ ਦੇਖਿਆ ਹੋਣਾ ਜੇ ਤੁਸੀਂ ਸਵੇਰੇ ਉੱਠਦੇ ਆ ਤਾਂ ਆਪਣੇ ਘਰ ਦੇ ਅੰਦਰ ਪੂਜਾ ਪਾਠ ਕਰਦੇ ਆ ਕਿ ਤੁਹਾਡੇ ਜਿਹੜੀ ਨਕਾਰਾਤਮਕ ਊਰਜਾ ਆ ਘਰੋਂ ਬਾਹਰ ਰਵੇ। ਮੈਂ ਭਾਰਤੀ ਜਨਤਾ ਪਾਰਟੀ ਤੇ ਹੈਰਾਨ ਕਿ ਉਹਨੇ ਪੰਜਾਬ ਦੇ ਸਾਰੇ ਨਕਾਰੀ ਹੋਈ ਊਰਜਾ, ਕੈਪਟਨ ਅਮਰਿੰਦਰ ਸਿੰਘ ਪੰਜਾਬ ਪ੍ਰਦੇਸ਼ ਨੇ ਨਕਾਰਤਾ, ਮਨਪ੍ਰੀਤ ਬਾਦਲ ਉਹਨੂੰ ਨਕਾਰਤਾ, ਇਦਾਂ ਦੇ ਹੋਰ ਸਾਰੀ ਨਕਾਰਾਤਮਕ ਊਰਜਾ ਉਹਨੇ ਆਪਣੇ ਘਰ 'ਚ ਵਸਾ ਲਈ, ਆਪਣਾ ਘਰ ਉਹਨੇ ਆਪੇ ਉਜਾੜ ਲਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ ਇਹੀ ਹੋ ਸਕਦਾ।
ਤਲਵਾੜ ਸਾਹਿਬ, ਤੁਸੀਂ ਗਠਬੰਧਨ ਦੀ ਗੱਲ ਕੀਤੀ ਹੈ, ਠੀਕ ਹੈ, ਅਕਾਲੀ ਦਲ ਵੀ ਇਕੱਲੇ ਚੋਣਾਂ ਲੜ ਰਿਹਾ, ਉਧਰ ਬੀਜੇਪੀ ਵੀ ਇਕੱਲੇ ਚੋਣਾਂ ਲੜ ਰਹੀ, ਉਹ ਵੀ ਕਹਿ ਰਹੀ ਹੈ ਅਸੀਂ ਵੀ ਇਕੱਲੇ ਚੋਣਾਂ ਲੜ ਰਹੇ ਹਾਂ। ਪਹਿਲਾਂ ਗਠਬੰਧਨ ਸੀ, ਪਰੰਤੂ ਗਠਬੰਧਨ ਹੋਣ ਦੀਆਂ ਸੰਭਾਵਨਾਵਾਂ ਬਣ ਰਹੀਆਂ ਸਨ, ਪਰੰਤੂ ਕਿਸਾਨੀ ਅੰਦੋਲਨ ਇੱਕ ਵਾਰੀ ਫਿਰ ਤੋਂ ਵਿਚਕਾਰ ਆ ਗਿਆ ਤੇ ਕਈ ਸੋਸ਼ਲ ਮੀਡੀਆ ਜਾਂ ਆਪਾਂ ਕਹਿ ਦਈਏ ਲੋਕਾਂ ਦੀ ਜਿਹੜੀ ਰਾਏ ਆ ਰਹੀ ਸੀ ਵੀ ਕਿਸਾਨੀ ਅੰਦੋਲਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਪੈਰ ਪਿੱਛੇ ਖਿੱਚੇ ਨੇ ਤਾਂ ਗਠਬੰਧਨ ਨਹੀਂ ਕੀਤਾ, ਇਹਦੇ ਵਿੱਚ ਕੀ ਸੱਚਾਈ?
ਦੇਖੋ, ਇਹ ਸਰਾਸਰ ਝੂਠ ਹੈ। ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਪੰਜਾਬ ਤੇ ਪੰਜਾਬੀਅਤ ਦੇ ਮੁੱਦੇ ਦੇ ਉੱਪਰ ਰਾਜਨੀਤੀ ਕਰਦਾ। ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਨੂੰ ਲੈ ਕੇ ਜਿਹੜੀ ਵੀ ਗੱਲ ਚੱਲਦੀ ਪਈ ਸੀ, ਉਹ ਪੰਜਾਬ ਦੇ ਕੁਝ ਪ੍ਰਮੁੱਖ ਮੁੱਦੇ ਸੀ, ਜਿਹੜੇ ਮੁੱਦੇ ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਨਹੀਂ ਮੰਨਿਆ। ਉਹਨਾਂ ਉਹਨਾਂ ਵਿੱਚ ਸਾਡੀ ਪੰਜਾਬ ਦਾ ਲਾਅ ਐਂਡ ਆਰਡਰ ਵੀ ਇੱਕ ਸਮੱਸਿਆ ਸੀ, ਲੇਕਿਨ ਸਾਡਾ ਮਹੱਤਵਪੂਰਨ ਬੰਦੀ ਸਿੰਘਾਂ ਵਾਲਾ ਮੁੱਦਾ ਵੀ ਸੀ, ਸਾਡਾ ਕਿਸਾਨਾਂ ਵਾਲਾ ਮੁੱਦਾ ਵੀ ਸੀ, ਔਰ ਜਿਹੜਾ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ 'ਚ ਆ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਗਏ ਸੀ, ਉਹ ਸਾਡੇ ਲਈ ਇੱਕ ਬਹੁਤ ਵੱਡੀ ਮੰਗ ਸੀ। ਸਾਡੇ ਪੰਜਾਬ ਦਾ ਇੱਕ ਜਿਹੜਾ ਉਹ ਬਹੁਤ ਵੱਡਾ ਮੁੱਦਾ ਸੀ। ਉਹਨਾਂ ਮੁੱਦਿਆਂ ਦੇ ਉੱਪਰ ਸਾਡਾ ਗਠਬੰਧਨ ਟੁੱਟਿਆ ਔਰ ਅਸੀਂ ਇਸ ਕਰਕੇ ਕੋਈ ਐਸਾ ਨਹੀਂ ਸੀ ਕਿ ਕਿਸਾਨੀ ਅੰਦੋਲਨ ਕਰਕੇ ਜਾਂ ਹੋਰ ਕਰਕੇ, ਸਿਰਫ ਮੁੱਦਿਆਂ ਦੀ ਰਾਜਨੀਤੀ ਸ਼੍ਰੋਮਣੀ ਅਕਾਲੀ ਦਲ ਕਰਦਾ, ਇਸ ਕਰਕੇ ਉਹ ਬਾਹਰ ਆਇਆ।
ਠੀਕ ਹੈ ਤਲਵਾੜ ਸਾਹਿਬ, ਬੀਜੇਪੀ ਚਾਰ ਸੌ ਪਾਰ ਦਾ ਨਾਅਰਾ ਲਾ ਰਹੀ ਆ, ਪ੍ਰਧਾਨ ਮੰਤਰੀ ਨੇ ਦੇਸ਼ ਦੇ ਪਟਿਆਲੇ ਆ ਰਹੇ ਆ, ਫਿਰ ਲੁਧਿਆਣੇ, ਫਿਰ ਜਲੰਧਰ 'ਚ ਵੀ ਉਹਨਾਂ ਦੀਆਂ ਜਿਹੜੀਆਂ ਰੈਲੀਆਂ ਨੇ, ਕਿੱਦਾਂ ਦੇਖਦੇ ਹੋ ਉਹਨਾਂ ਨੂੰ ਵੀ ਕੋਈ ਅਸਰ ਭਾਜਪਾ ਦਾ ਉਹ ਰੈਲੀਆਂ ਨਾਲ ਹੋਊਗਾ?
ਦੇਖੋ, ਮੈਂ ਇੰਨਾ ਮੰਨਦਾ ਕਿ ਤੁਸੀਂ ਪਿਛਲਾ ਲੰਬਾ ਸਮਾਂ ਦੇਖਿਆ ਹੋਣਾ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਲੋਕ ਪਿੰਡਾਂ 'ਚ ਵੜਨ ਤੱਕ ਨਹੀਂ ਦਿੰਦੇ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡੀ ਨਫ਼ਰਤ ਜਿਹੜੀ ਆ ਉਹ ਭਰੀ ਹੋਈ ਆ ਮੁੱਦਿਆਂ ਨੂੰ ਲੈ ਕੇ, ਤੇ ਹੁਣ ਚਾਹੇ ਪੰਜਾਬ 'ਚ ਕੋਈ ਵੀ ਰੈਲੀ ਕਰ ਲਏ, ਕੋਈ ਅਸਰ ਨਹੀਂ ਹੋਣੇ ਵਾਲਾ।
ਤਾਂ ਤਲਵਾੜ ਸਾਹਿਬ, ਸੋਹਣ ਸਿੰਘ ਠੰਡਲ ਦੀ ਗੱਲ ਕਰ ਲੈਂਦੇ ਆਪਾਂ ਹੁਣ।
ਵੱਡਾ ਹਲਕਾ ਹੈ, ਵਿਚਰ ਰਹੇ ਨੇ ਹਲਕੇ ਦੇ ਵਿੱਚ, ਤੇ ਕੀ ਲੋਕਾਂ ਦੇ ਵਿੱਚ ਗੱਲ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ, ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਉਹ ਲੈ ਕੇ ਆਉਣ ਦੀ ਗੱਲ ਕਰ ਰਹੇ ਨੇ?
ਦੇਖੋ, ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਮੁੱਦਿਆਂ ਦੀ ਗੱਲ ਕਰੂੰਗਾ। ਪੰਜਾਬ ਦਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਹੈ ਹੀ ਹੈ ਕਿ ਅਸੀਂ ਪੰਜਾਬ ਤੇ ਪੰਜਾਬੀਅਤ ਲਈ ਕੰਮ ਕਰਨਾ, ਲੇਕਿਨ ਹੁਸ਼ਿਆਰਪੁਰ ਵਾਸਤੇ ਬਹੁਤ ਵੱਡੀ ਇੱਕ ਜਿਹੜੀ ਸਾਡੀ ਚਿਰਾਂ ਤੋਂ ਕਹਿ ਲਓ ਤੁਸੀਂ, ਜਦੋਂ ਇੱਥੇ ਸੰਤੋਖ ਚੌਧਰੀ ਮੰਤਰੀ ਸੀ, ਉਸ ਵੇਲੇ ਉਹਨੇ ਇੱਕ ਕੈਂਸਰ ਹਸਪੀਟਲ ਦਾ ਨੀਂਹ ਪੱਥਰ ਰੱਖਿਆ ਸੀ। ਅੱਜ ਉਹ ਕੈਂਸਰ ਹਸਪੀਟਲ ਜਿਹੜਾ ਆ, ਨੀਹਾਂ ਵੀ ਉਹਦੀਆਂ ਗਵਾਚ ਗਈਆਂ। ਇਦਾਂ ਹੀ ਮੈਡੀਕਲ ਕਾਲਜ ਜਿਹੜਾ ਅਸੀਂ ਪਿਛਲੇ ਜਿਹੜੇ ਐਮਪੀ ਰਹੇ ਆ, ਉਹਨਾਂ ਨੇ ਬੜੇ ਲਾਰੇ ਲਾਏ, ਉਹ ਵੀ ਗਵਾਚ ਗਿਆ। ਇਦਾਂ ਹੀ ਸਾਡਾ ਧੁੱਸੀ ਬੰਦ ਜਿਹੜਾ ਆ, ਸੇਮ ਦੀ ਬਹੁਤ ਵੱਡੀ ਸਮੱਸਿਆ ਆ। ਉਹ ਸਮੱਸਿਆ ਤੋਂ ਲੋਕ ਬਹੁਤ ਪਰੇਸ਼ਾਨ ਨੇ। ਹਰ ਵਾਰ ਲਾਰੇ ਲੱਗੇ ਆ, ਲੇਕਿਨ ਉਹ ਸਮੱਸਿਆ ਦਾ ਹੱਲ ਨਹੀਂ ਹੋਇਆ। ਇਸੇ ਤਰ੍ਹਾਂ ਆਪਾਂ ਦੇਖ ਲਈਏ ਤਾਂ ਸਾਡਾ ਜਿਹੜਾ ਕੰਢੀ ਖੇਤਰ ਆ, ਉਹਦੇ 'ਚ ਦਫਾ ਤਿੰਨ ਚਾਰ ਪੰਜ ਜਿਹੜੀ ਹੈ ਉਹ ਬੜੀ ਪ੍ਰੋਬਲਮ ਕ੍ਰੀਏਟ ਕਰਦੀ ਹੈ ਕਿਸਾਨਾਂ ਨੂੰ। ਉਹ ਦਫਾ ਨੂੰ ਇਹਨਾਂ ਨੇ ਡੀਲਿਮਿਟੇਸ਼ਨ ਕੀਤੀ ਤਾਂ ਜ਼ਰੂਰ, ਲੇਕਿਨ ਹਜੇ ਵੀ ਉਹ ਜਿਹੜੀ ਹੈ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ, ਮੈਂ ਕਹੂੰਗਾ ਕਿ ਉਹ ਆਜ਼ਾਦ ਭਾਰਤ ਦੇ ਅੰਦਰ ਗੁਲਾਮੀ ਦਾ ਜੀਵਨ ਬਤੀਤ ਕਰ ਰਹੇ ਆ। ਇਦਾਂ ਦੇ ਬਹੁਤ ਸਾਰੇ ਲੋਕਲ ਸਮੱਸਿਆ ਹੈਗੀਆਂ ਜਿਹਨਾਂ ਨੂੰ ਆਪਾਂ ਲੈ ਕੇ ਲੜਾਂਗੇ।
ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲਾਂ ਪੰਜਾਬ ਬਚਾਓ ਯਾਤਰਾ ਕੀਤੀ ਗਈ ਹੈ, ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਕੱਲ ਉਹ ਆ ਰਹੇ ਨੇ, ਕੀ ਕੀ ਉਹਨਾਂ ਦੇ ਪ੍ਰੋਗਰਾਮ ਨੇ ਤੇ ਕਿੱਦਾਂ ਦਾ ਅਰੇਂਜਮੈਂਟ ਜਿਹੜਾ ਕੀਤਾ?
ਵੀਰ ਜੀ ਜਿਹੜੇ ਆ ਲੋਕ ਸਭਾ ਹਲਕਾ ਹੁਸ਼ਿਆਰਪੁਰ ਚ ਸਵੇਰੇ ਮੁਕੇਰੀਆਂ ਤੋਂ ਸ਼ੁਰੂ ਕਰਨਗੇ, ਉਸ ਤੋਂ ਬਾਅਦ ਦਸੂਆ, ਉਸ ਤੋਂ ਬਾਅਦ ਟਾਂਡਾ ਔਰ ਉਸ ਤੋਂ ਬਾਅਦ ਹੁਸ਼ਿਆਰਪੁਰ ਆਉਣਗੇ। ਬਹੁਤ ਭਾਰੀ ਲੋਕਾਂ 'ਚ ਉਤਸ਼ਾਹ ਆ ਔਰ ਕੱਲ ਵੀ ਅਸੀਂ ਨੌਜਵਾਨਾਂ ਦਾ ਜੱਥਾ ਲੈ ਕੇ ਜਦੋਂ ਬਾਜ਼ਾਰ 'ਚ ਨਿਕਲੇ ਆ ਤਾਂ ਬੜਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ। ਖਾਸ ਕਰਕੇ ਸੁਖਬੀਰ ਜੀ ਜਦੋਂ ਕਿਸੇ ਜਗ੍ਹਾ ਜਾਂਦੇ ਨੇ, ਏਰੀਆ 'ਚ ਜਾਂਦੇ ਨੇ, ਤਾਂ ਉਹ ਏਰੀਆ 'ਚ ਜੋਸ਼ ਭਰ ਜਾਂਦਾ ਹੈ, ਵਰਕਰ 'ਚ ਜੋਸ਼ ਭਰਦਾ, ਔਰ ਜਦੋਂ ਵਰਕਰ 'ਚ ਜੋਸ਼ ਹੋਵੇ ਤਾਂ ਉਦੋਂ ਜਿੱਤ ਹਾਸਲ ਹੁੰਦੀ ਹੁੰਦੀ।
ਬਹੁਤ ਬਹੁਤ ਧੰਨਵਾਦ।
ਆਓ ਜੀ।
ਸੋ ਇਹ ਸਨ ਸਾਡੇ ਨਾਲ ਸੰਜੀਵ ਤਲਵਾੜ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸੋਹਣ ਸਿੰਘ ਠੰਡਲ ਵੱਡੀ ਲੀਡ ਦੇ ਨਾਲ ਹੁਸ਼ਿਆਰਪੁਰ ਤੋਂ ਜਿੱਤਣਗੇ ਤੇ ਲੋਕ ਸਭਾ ਦੇ ਵਿੱਚ ਪਹੁੰਚਣਗੇ, ਤਾਂ ਜੋ ਹੁਸ਼ਿਆਰਪੁਰ ਦੇ ਲਈ ਵੱਡੇ ਪ੍ਰੋਜੈਕਟ ਲਿਆਂਦੇ ਜਾ ਸਕਣ ਅਤੇ ਹੁਸ਼ਿਆਰਪੁਰ ਨੂੰ ਪੰਜਾਬ ਦਾ ਜੋ ਮੋਹਰੀ ਸ਼ਹਿਰ ਹੈ ਵਿਕਾਸ ਪੱਖੋਂ ਬਣਾਇਆ ਜਾ ਸਕੇ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, ਹੁਸ਼ਿਆਰਪੁਰ।